ਤੇ ਕੱਲ ਮੈਂ ਇੱਕ ਬੜੀ ਸ਼ਰਮਨਾਕ ਘਟਨਾ ਵੇਖੀ, ਉਹ ਸਾਰੇ ਸੋਸ਼ਲ ਮੀਡੀਆ ਤੇ ਹੋਣੇ। ਕੱਲ ਗਰਮੀ ਜ਼ਿਆਦਾ ਹੋਣ ਕਾਰਨ ਓਪਨ ਲੱਗਾ ਸੀ ਉੱਥੇ ਆ ਰੋਡ ਸ਼ੋਅ ਕਰਨ। ਜਦੋਂ ਗਰਮੀ ਵੱਧ ਲੱਗੀ, ਬੋਤਲ ਲੈ ਕੇ ਪਹਿਲੇ ਮੂੰਹ ਧੋਤਾ ਪਾਣੀ ਨਾਲ, ਤਾਂ ਫਿਰ ਉਹੀ ਬੋਤਲ ਸਾਰੀ ਪੱਗ ਦੇ ਵਿੱਚ ਪਾਣੀ ਧੋਤਾ। ਆ ਤੁਹਾਡੇ ਸਾਹਮਣੇ ਹੈ ਅੱਜ ਦੀ। ਜਿਹੜਾ ਬੰਦੇ ਨੂੰ ਇੰਨੀ ਸੋਚ ਹੀ ਹੈ ਕਿ ਦਸਤਾਰ ਦਾ ਪਰਪਸ ਕੀ ਹੈ, ਇਹ ਗਰਮੀਆਂ ਵਾਸਤੇ ਕੋਈ ਤੁਹਾਨੂੰ ਕੱਪੜਾ ਨਹੀਂ ਦਿੱਤਾ ਸਿਰ ਤੇ ਰੱਖਣ, ਇਹ ਤਾਂ ਗੁਰੂ ਮਹਾਰਾਜ ਸਾਹਿਬ ਦੀ ਇੱਕ ਸੋਚ ਜਿਹੜੀ ਹੈ, ਇਹ ਉਹਦੀ ਨਿਸ਼ਾਨੀ ਹੈ। ਜਿਹੜੀ ਇਹ ਗਰਮੀਆਂ ਵੀ ਚੱਲਦੀ ਹੈ ਤੇ ਸਰਦੀਆਂ ਵੀ ਚੱਲਦੀ ਹੈ, ਤੇ ਅਨਿਆਏ ਝੱਲਣ ਵਾਸਤੇ ਇਹ ਦਸਤਾਰ ਦਿੱਤੀ ਗਈ, ਸਿਰ 'ਚ ਪਾਣੀ ਪਾਉਣ ਵਾਸਤੇ ਨਹੀਂ ਦਿੱਤੀ। ਤੁਸੀਂ ਵੇਖੋ ਸਹੀ ਹੈ, ਤੁਹਾਡੇ ਸਾਹਮਣੇ ਹੈ ਕਿ ਇਹ ਲੋਕ, ਕੀ ਪੰਜਾਬ ਇਹਨਾਂ ਲੋਕਾਂ ਦੇ ਹੱਥ ਸੁਰੱਖਿਅਤ ਹੋ ਸਕਦਾ? ਆ ਚੀਫ ਮਿਨਿਸਟਰ ਦੀ ਹੁਣ ਦੀ ਮੈਂ ਹੁਣੇ ਮੈਨੂੰ ਵਿਖਾ ਰਹੇ, ਅਜੇ ਜਾਂਦੇ ਹੋ ਤਾਂ ਮੈਂ ਤੁਹਾਨੂੰ ਇੱਥੇ ਹੀ ਵਿਖਾ ਸਕਦਾ। ਲੈ ਵੇਖੀ ਹੋਣੀ ਬਹੁਤ ਸਾਰੇ ਵੀਰਾਂ ਨੇ, ਕਿਉਂ ਵੇਖ ਲਈ ਜੀ? ਆ ਜਿੰਨਿਆਂ ਨੇ ਵੇਖੀ ਕੋ ਬਾਂਹ ਖੜੀ ਕਰੋ। ਅਜੇ ਸਿਰ ਤੇ ਪਾਣੀ ਪਾਉਂਦੇ ਦੀ ਵੇਖੀ, ਅਖਬਾਰਾਂ 'ਚ ਵੀ ਆ ਗਿਆ। ਸਿਰ 'ਚ ਆਪਣੇ ਪਾਣੀ ਪਾਉਂਦਾ ਫਿਰ ਤਾਂ ਕਦੀ ਚੀਫ ਮਿਨਿਸਟਰ ਸੁਣਿਆ? ਹਾਂਜੀ ਹਾਂਜੀ, ਉਹ ਜਿਹੜੀ ਛੇ ਵਜੇ ਤੋਂ ਬਾਅਦ ਦਵਾਈ ਪੀਂਦਾ ਨਾ, ਉਹਦਾ ਅਸਰ ਕਿਉਂਕਿ ਸਵੇਰੇ ਆ ਰਿਹਾ ਸੀ, ਉਹਦਾ ਅਸਰ ਉਤੋਂ ਦੀ ਬੋਤਲ ਪਾ ਕੇ ਸਿਰ 'ਚੋਂ ਆਪਣਾ ਮਗਜ਼ ਠੰਡਾ ਕਰ ਰਿਹਾ ਸੀ। ਤੁਸੀਂ ਵੇਖੋ ਬਦਕਿਸਮਤੀ ਕੀ ਪੰਜਾਬ ਦੇ ਵਿੱਚ ਕੀ ਕੰਟਰੀਬਿਊਟ ਹੈ ਲੋਕਾਂ ਕੀ ਅਸੀਂ ਨੌਜਵਾਨ ਬੱਚਿਆਂ ਨੂੰ, ਇੱਕ ਜਿਹੜਾ ਚੀਫ ਮਿਨਿਸਟਰ ਹੁੰਦਾ ਉਹ ਆਈਕਨ ਹੁੰਦਾ, ਉਹ ਰਸਤਾ ਵਿਖਾਉਂਦਾ ਨੌਜਵਾਨਾਂ ਨੂੰ। ਇੱਥੇ ਦਸਤਾਰ ਦੇ ਵਿੱਚ ਪਾਣੀ ਪਾਉਣ ਵਾਲਾ ਇਹ ਆਦਮੀ ਜਿਹੜਾ ਇਹ ਤੇ ਗਲਤੀ ਨਾਲ ਬਣ ਗਏ। ਮੈਂ ਤੇ ਅੱਗੇ ਕਹਿੰਦਾ ਹੁੰਦਾ, ਫਿਰ ਬਹੁਤ ਆਵਾਜ਼ਾਂ ਹੁੰਦੇ ਜਦੋਂ ਮੈਂ ਕਈ ਇਹਨਾਂ ਦੇ ਸ਼ਬਦ ਵਰਤਦਾ। ਮੈਨੂੰ ਅਸੈਂਬਲੀ 'ਚ ਕਹਿੰਦੇ ਮੇਰੀ ਅੱਖਾਂ 'ਚ ਅੱਖਾਂ ਪਾਓ। ਮੈਂ ਕਿਹਾ ਤੇਰੇ ਅੱਖਾਂ 'ਚ ਬਾਰਾਂ ਵਜੇ ਤੱਕ ਗੇਡੀ ਇੰਨੀ ਪਈ ਹੁੰਦੀ ਹੈ, ਮੈਂ ਕੋਈ ਨਵੀਂ ਬਿਮਾਰੀ ਸ਼ੁਰੂ ਕਰਵਾਉਣੀ ਕੰਜਕਟਿਵਾਈਟਸ, ਤੇਰੀ ਅੱਖਾਂ 'ਚ ਅੱਖਾਂ ਕੀ ਪਾਣੀਆਂ, ਮੌਕਾ ਆ ਲੈਣ ਦੇ, ਇਹ ਤੇਰੇ ਵਿੱਚ ਜੋ ਪਾਣਾ ਉਹ ਤੈਨੂੰ ਦੱਸਾਂਗੇ ਮੌਕੇ, ਤੇਰਾ ਬੇੜਾ ਸਾਡਾ ਆਲਾ ਤੇ ਫਿਰ ਤੈਨੂੰ ਦੱਸਾਂਗੇ। ਤੇਰੀ ਅੱਖਾਂ 'ਚ ਅੱਖਾਂ ਪਾਣ ਜੋਗਾ ਤੂੰ ਤੂੰ ਸਾਡੇ ਹੈ ਹੀ ਨਹੀਂ, ਤੂੰ ਜੰਮਿਆ ਵੀ ਨਹੀਂ ਹੋਣਾ। ਤੋ ਗੱਲ ਇਹ ਹੈ, ਮੌਕਾ ਆ ਲੈਣ ਤੇ ਫਿਰ ਤੈਨੂੰ ਦੱਸਾਂਗੇ ਤੇਰੇ ਕਿਹੜੀ ਚੀਜ਼ ਪੈਣੀ। ਹਾਂ, ਤੋ ਉਹ ਵੀ ਵਕਤ ਆਏਗਾ, ਉਹ ਵੀ ਤੁਹਾਡੇ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਆਏਗਾ, ਤੁਹਾਡੇ ਆਸ਼ੀਰਵਾਦ ਨਾਲ ਆਏਗਾ। ਬੇਨਤੀ ਮੇਰੀ ਹੈ ਕਿ ਤਗੜੇ ਹੋਵੋ। ਮੇਰੀ ਆਪਣੀ ਟੀਮ, ਪ੍ਰਿੰਸੀਪਲ ਸੁਲੱਖਣ ਸਿੰਘ ਜੀ, ਨਾਭਾ ਜੀ, ਸੁਆਮੀ ਜੀ, ਸਾਡੇ ਸਾਰੇ ਸਰਪੰਚ, ਐਕਸ ਚੇਅਰਮੈਨ, ਸਾਰੇ ਮੇਰੇ ਵੀਰ ਬੈਠੇ ਨੇ। ਤਗੜੇ ਹੋ, ਤਗੜੇ ਹੋ ਕੇ ਆਪਾਂ ਪਾਰਟੀ ਮਜ਼ਬੂਤ ਕਰਨੀ, ਆਪਾਂ ਹੋਰ ਕੁਝ ਨਹੀਂ ਵੇਖਣਾ। ਆਪਾਂ ਤਗੜੇ ਹੋ ਕੇ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਯਾਮਨੀ ਗੋਮਰ ਨੂੰ ਕਾਮਯਾਬ ਕਰਨਾ। ਇਹ ਯਾਮਨੀ ਗੋਮਰ ਨਹੀਂ, ਕਾਂਗਰਸ ਦੀ ਕਾਮਯਾਬੀ ਹੈ। ਇਹ ਵੋਟ ਮੋਦੀ ਨੂੰ ਰੋਕਣ ਵਾਸਤੇ ਵੋਟ ਹੈ, ਜਿਹੜਾ ਰੱਤ ਅਗਲੇ ਵੀ ਪਿਛਲੀ ਵੀ ਦੋ ਇਲੈਕਸ਼ਨ ਪੰਜਾਬ ਨੇ ਰੋਕਿਆ, ਐਤਕੀ ਫੇਰ ਅਸੀਂ ਰੋਕਿਆ। ਸੋ ਇੰਨਾ ਹੀ ਕਹਿੰਦਾ ਮੈਂ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਹੁਤ ਬਹੁਤ ਮੈਂ ਮਸ਼ਕੂਰ ਹਾਂ, ਇੱਕ ਛੋਟੇ ਜਿਹੇ ਸੁਨੇਹਾ, ਛੋਟੇ ਜਿਹੇ ਸੁਨੇਹਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੇਰੇ ਵੀਰ ਭਰਾ ਆਉਂਦੇ ਨੇ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਸਕਾਂ। Thank you.